ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਵਕਤ ਆ ਜੀ, ਵੇਖੋ ਬਿਲਕੁਲ ਨਹਿਰ ਦਾ ਕੰਢਾ ਵਾ ਤੇ ਪਿੰਡ kaler kalan ਵਾ। ਇੱਧਰ ਵੀ ਪਾਣੀ ਦਾ ਠਾਠਾ ਮਾਰਦਾ ਇਕੱਠ ਦੱਸਣ ਡਿਆ ਵਾ ਵੀ ਹਿਮਾਚਲ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਚੁੱਕਾ ਡੈਮਾਂ 'ਚ। ਤੇ ਮੈਂ ਵੇਖੋ ਅੱਜ ਪਹੁੰਚਿਆ ਵਾਂ, ਲੱਗਾ ਬੰਦੇ ਦੇ ਗੁਰਬਾਣੀ ਚੱਲਣ ਡਈ ਆ, ਖਾਲਸਾਈ ਸ਼ਰਦਾਈ ਆ। ਆਮ ਤੌਰ ਤੇ ਅਸੀਂ ਵੇਖਿਆ ਵਾ ਵੀ ਹਾਈਜੀਨਿਕ ਕੰਮ ਜਿਹੜਾ ਵਾ ਥੋੜ੍ਹਾ ਜਿਹਾ ਕੰਮ ਰਹਿ ਜਾਂਦਾ ਵਾ ਵੀ ਦਸਤਾਨਿਆਂ ਦਾ ਪ੍ਰਯੋਗ ਜਿਹੜੇ ਬੰਦੇ ਘੱਟ ਕਰਦੇ ਆ, ਪਰ ਮੈਂ ਵੇਖਿਆ ਵਾ ਬੰਦੇ ਪ੍ਰੋਪਰ ਪ੍ਰੋਪਰ ਹੱਥ ਕਵਰ ਕਰਕੇ ਤੇ ਫਿਰ ਗੁਰਬਾਣੀ ਦੇ ਪ੍ਰਵਾਹ ਹੇਠ ਸ਼ਰਦਾਈ ਵੀ ਤਿਆਰ ਕਰਦੇ ਆ। ਤੇ ਇੱਕ ਚੀਜ਼ ਹੋਰ ਤਿਆਰ ਕਰਦੇ, ਉਹ ਕਿਹੜੀ ਆ ਇਹਨਾਂ ਕੋਲ ਜਾਣਦੇ ਆ ਤੇ ਆਓ ਇੱਕ ਝਾਤ ਪਾਈਏ। ਇਹ ਜਿਹੜਾ ਲੋਕੇਸ਼ਨ ਆ, ਇਹ ਹੈਗਾ ਵਾ ਕਲੇਰਾਂ ਦਾ ਪੁੱਲ, ਪਿੰਡ kaler kalan. ਜਦੋਂ ਆਪਾਂ ਧਾਰੀਵਾਲ ਤੋਂ ਜਾਂਦੇ ਹਾਂ ਦੂਲਾ ਨੰਗਲ ਨੂੰ, ਭਜਰਾਜ ਨੂੰ ਜਾਂ ਕਲਾਨੌਰ ਨੂੰ, ਧਾਰੀਵਾਲ ਤੋਂ ਪੰਜ ਕਿਲੋਮੀਟਰ ਤੇ ਪਿੰਡ ਆ kaler kalan, ਤੇ ਇੱਥੋਂ ਪੰਜ ਕਿਲੋਮੀਟਰ ਦੂਲਾ ਨੰਗਲ ਤੇ ਫਿਰ ਇੱਥੋਂ ਵੀਹ ਕਿਲੋਮੀਟਰ ਲਗਭਗ ਕਲਾਨੌਰ ਆ, ਤੇ ਧਾਰੀਵਾਲ ਇੱਥੋਂ ਪੰਜ ਕਿਲੋਮੀਟਰ ਆ ਜੀ। ਉਹਦੇ ਇਨ ਬਿਟਵੀਨ ਆ, ਪੁਲ ਦੇ ਉੱਤੇ ਹੀ ਇਹਨਾਂ ਦੀ ਲੋਕੇਸ਼ਨ ਆ। ਆਓ ਹੁਣ ਜਾਣਦੇ ਹਾਂ ਵੀ ਇਹ ਕਿਹੜੀ ਕਿਹੜੀ ਵਸਤੂਆਂ ਦਾ ਜਿਹੜਾ ਵਾ ਇੱਥੇ ਪ੍ਰਵਾਹ ਚਲਾ ਰਹੇ ਆ ਜੀ ਗੁਰਬਾਣੀ ਦੇ ਨਾਲ।
ਆਹ ਸਮਾਨ ਪੈਂਦਾ ਜੀ ਵਿੱਚ।
ਇਹ ਦੇਗ ਜੇ ਭਾਈ।
ਇਹ ਦੇਗ ਜੇ ਸ਼ਹੀਦੀ ਦੇਗ।
ਸਿੰਘ ਸਾਡੇ ਹੈਗੇ ਆ ਪਿੰਡ ਦੂਲਾ ਨੰਗਲ ਤੋਂ, ਸਾਡਾ ਜਿਹੜਾ ਪੁਰਾਣਾ ਪਿੰਡ ਆ, ਤੇ ਇਹ ਸਿੰਘ ਹੈਗੇ ਜੀ kaler kalan ਤੋਂ। ਤੇ ਆਪਣਾ ਨਾਂ ਦੱਸੋ ਜੀ।
ਨਾਂ ਜਗਦੀਪ ਸਿੰਘ ਜੀ।
ਜਗਦੀਪ ਸਿੰਘ। ਤੇ ਆਪਣਾ ਜੀ?
ਮੰਗਲ ਸਿੰਘ ਜੀ।
ਮੰਗਤ ਸਿੰਘ ਜੀ।
ਇਹ ਬਾਬਾ ਸੁੱਖਾ ਸਿੰਘ ਜੀ।
ਬਾਬਾ ਸੁੱਖਾ ਸਿੰਘ ਜੀ।
ਸੁੱਖਾ ਸਿੰਘ।
ਤੇ ਇਹ ਦੱਸੋ ਪਹਿਲਾਂ ਵੀ ਇਹ ਕੀ ਬਣਾਉਂਦੇ ਆ? ਇਹ ਸ਼ਰਦਾਈ ਨਹੀਂ ਲੱਗਣ ਡਈ, ਇਹ ਕੀ ਆ?
ਇਹ ਬਾਬਾ ਜੀ ਸ਼ਹੀਦੀ ਦੇਗ ਆ ਜੀ, ਸ਼ਹੀਦੀ ਪਹਿਰਾ ਵਾ ਜੀ। ਜਿਹੜੇ ਮੁੰਡੇ ਨਸ਼ੇ ਕਰਦੇ ਆ, ਨਵੇਂ ਕੈਪਸੂਲ ਸਮੈਕ ਚਿੱਟਾ ਪੀਂਦੇ ਆ, ਉਹਨਾਂ ਨੂੰ ਆਪਾਂ ਸਿੱਧੀ ਲਾਈਨ ਤੇ ਚਾੜਨਾ, ਗੁਰ ਅੰਮ੍ਰਿਤਧਾਰੀ ਬਣਾਉਣਾ ਵਾ।
ਅੱਛਾ ਜੀ।
ਇਹ ਦੇਗ ਤੋਂ ਸ਼ੁਰੂ ਕਰਾਂਗੇ ਜੀ। ਇਹ ਦੇਗ ਦਾ ਪਹਿਰਾ ਵਾ, ਸ਼ਹੀਦੀ ਪਹਿਰਾ ਸਾਡੇ ਦਲਾਂ ਪੰਥਾਂ ਤੇ ਸ਼ੁਰੂ ਤੋਂ ਚੱਲਦਾ ਆਇਆ ਵਾ ਜੀ।
ਤੇ ਇਹ ਵੀ ਨਾਲ ਛਕਾਉਂਦੇ ਜੇ, ਸ਼ਰਦਾਈ ਵੱਖਰੀ ਚੀਜ਼ ਆ?
ਹਾਂਜੀ, ਇਹ ਜੋ ਕੋ ਜੋ ਸ਼ੌਕੀਨ ਛਕਣ ਵਾਲਾ ਵਾ, ਦੇਗ ਛਕਣ ਵਾਲਾ ਵਾ, ਉਹ ਦੇਗ ਛਕੇ।
ਤੇ ਇਹ 'ਚ ਕੀ ਇਹ 'ਚ ਕੀ ਕੁਝ ਪਿਆ ਜੀ?
ਜੋ ਇਹਦੇ ਵਿੱਚ ਪਈ ਹੈ ਜੀ ਖਸਖਾਸ, ਕਾਲੀ ਮਿਰਚ, ਹਰੀ ਇਲਾਚੀ, ਮਗਜ, ਬਦਾਮ, ਕਾਲੀ ਮਿਰਚ ਤੇ ਸੁੱਖਾ ਪਿਆ ਜੀ, ਆਪਣਾ ਥੋੜਾ ਗੁਲਾਬ ਦੇ ਫੁੱਲ ਤੇ।
ਅੱਛਾ, ਗੁਲਾਬ ਦੇ ਫੁੱਲ।
ਹਾਂਜੀ, ਤੇ
ਨਹੀਂ, ਸੁੱਕਾ ਸੁੱਕਾ ਭੰਗ ਕਿ ਗੁਲਾਬ ਦੇ ਫੁੱਲ?
ਹਾਂਜੀ, ਉਹ ਸੁੱਖਾ ਆਪਣਾ ਪਾਇਆ ਜੀ ਆਪਣੇ ਸੁੱਖ ਨਿਧਾਨ।
ਹਾਂਜੀ ਹਾਂਜੀ। ਹਾਂ, ਕਹਿੰਦੇ ਸੁੱਖ ਨਿਧਾਨ ਭੰਗ ਨੂੰ ਕਹਿੰਦੇ ਨੇ ਸਾਡੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਸੁੱਖ ਨਿਧਾਨ।
ਹਾਂਜੀ
ਨਹੀਂ, ਉਹ ਮਤਲਬ ਵੀ ਪ- ਪੱਤੇ ਭੰਗ ਦੇ ਹੁੰਦੇ ਆ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਮਤਲਬ ਇਹ 'ਚ ਇਹ 'ਚ ਥੋੜ੍ਹੀ ਜਿਹੀ ਮਾਤਰਾ ਹੈਗੀ ਆ।
ਹਾਂਜੀ ਹਾਂਜੀ ਮਾਤਰਾ
ਹਾਂਜੀ।
ਅੱਛਾ, ਮਤਲਬ
ਇਹਦੇ ਵਿੱਚ, ਇਹਦੇ ਨਾਲ ਬੰਦੇ ਪੇਟ ਸਹੀ ਰਹਿੰਦਾ ਵਾ।
ਜਿਹੜੀ ਬਾਕੀ
ਜਿਹੜਾ ਛਕਣ ਵਾਲਾ ਵਾ ਉਹ, ਹਾਂਜੀ, ਜੋ ਉਹ ਛਕ ਸਕਦਾ ਵਾ, ਇਹਨੂੰ ਮਾਈ ਭਾਈ ਵੀ ਛਕ ਸਕਦਾ, ਕੋਈ ਏਡੀ ਗੱਲ ਨਹੀਂ।
ਲਿਮਿਟਡ ਮਾਤਰਾ ਹੈਗੀ ਆ। ਅੱਛਾ, ਇਹ
ਇਹ ਦਵਾਈ ਆ, ਇੱਕ ਦੇਸੀ ਦਵਾਈ ਆ ਜਿਹੜੀ ਦੇਸੀ ਦਵਾਈ ਤਿਆਰ ਹੁੰਦੀ।
ਚਲੋ ਇਹ ਕੀ ਛਕਾਉਂਦੇ, ਤੇ ਦੂਜਾ ਕੰਮ ਕੀ ਹੈ ਜੀ ਆਪਣੇ ਕੋਲ?
ਦੂਜਾ ਆਪਣੇ ਕੋਲ ਸਰਦਾਈ ਆ ਜੀ, ਆਹ ਜੇ ਇੱਧਰ ਜੇ
ਉਹ ਕਿੱਥੇ ਜੇ, ਉਹ ਵੀ ਵੇਖ ਲਈਏ।
ਸਾਦੀ ਵਿਖਾ ਸਾਦੀ,
ਬਾਬਾ ਜੀ ਸਰਦਾਈ ਆ ਜੀ, ਇਹਦੇ ਵਿੱਚ ਬਦਾਮ ਗਿਰੀਆਂ
ਇਹਦੇ ਵਿੱਚ ਇਹ ਸੁੱਖਾ ਨਹੀਂ ਹੈਗਾ।
ਹੁਣ ਇਹ 'ਚ ਦੱਸ ਦਿਓ ਇਹ 'ਚ ਕੀ ਕੀ ਪੈਂਦਾ ਵਾ?
ਇਹ 'ਚ ਬਾਬਾ ਜੀ ਪੈਂਦਾ ਜੇ ਕਾਲੀ ਮਿਰਚ, ਹਰੀ ਇਲਾਚੀ, ਗੁਲਾਬ ਦੇ ਫੁੱਲ, ਖਸਖਾਸ, ਬਦਾਮ, ਮ- ਚਾਰ ਮਗਜ, ਸੌਂਫ, ਇਲਾਚੀ ਤੇ ਮਹਾਰਾਜ ਇਹਦੇ ਵਿੱਚ ਆਪਾਂ ਠੰਡੀ ਸਰਦਾਈ ਸੰਘਣੀ ਤਿਆਰ ਕਰੀ ਦੀ ਜੀ, ਬਿਲਕੁਲ ਇੱਕ ਨੰਬਰ ਤੇ ਸਰਦਾਈ।
ਨਹੀਂ, ਇਹਦੇ ਵਿੱਚ ਵੀ ਪੈਂਦਾ, ਇਹਦੇ ਵਿੱਚ ਵੀ ਕੁਝ ਪੈਂਦਾ,
ਨਹੀਂ, ਇਹਦੇ ਵਿੱਚ ਕੁਝ ਨਹੀਂ ਜੀ ਪਾਈਦਾ, ਇਹ ਬਿਲਕੁਲ ਵੈਸ਼ਨੂੰ, ਬਿਲਕੁਲ ਸੋਧਾ ਜੀ, ਇਹਦੇ ਵਿੱਚ ਨਹੀਂ ਜੀ।
ਇਹਦੇ 'ਚ ਸੁੱਕਾ ਸੁੱਕਾ ਨਹੀਂ ਆ, ਹਨਾ?
ਉਹ ਸਿੰਘ ਆਪਣੇ ਛਕਦੇ ਉਹਨਾਂ ਲਈ ਤਾਂ ਵਾ ਜੀ।
ਇਹ ਮੈਂ ਪੁੱਛਣਾ, ਜਦੋਂ ਤਿਆਰ ਕਰਦੇ ਜੇ ਉਦੋਂ ਪ- ਉਹ ਪਾਉਂਦੇ ਜੇ ਹੱਥ 'ਚ ਕੀ ਸਾ ਜਦੋਂ?
ਹਾਂਜੀ ਹਾਂਜੀ, ਗਲੈਬਸ ਰੱਖੇ ਬਾਬਾ ਜੀ ਆਪਾਂ, ਆਏ ਡੇਲੀ ਗਲੈਬਸ ਰੱਖੇ ਆ ਜੀ, ਇਹਨਾਂ ਤੋਂ ਬਿਨਾਂ ਆਪਾਂ ਕੰਮ ਨਹੀਂ ਜੇ ਕਰਦੇ।
ਬਸ ਬਸ ਠੀਕ ਹੈ ਜੀ, ਇਹੋ ਚੀਜ਼ ਮੈਂ ਵੇਖੀ ਜੀ ਤੇ ਤਾਂ ਹੀ ਇਹਦੇ ਵਿੱਚ ਦੱਸਣੀ ਮੈਂ ਜ਼ਰੂਰੀ ਸਮਝੀ ਹੈ ਜੀ।
ਹਾਂਜੀ ਹਾਂਜੀ, ਇਹ ਹਾਂਜੀ, ਇਹ ਚੀਜ਼ਾਂ ਪਾ ਕੇ ਫਿਰ। ਹਾਂਜੀ ਹਾਂਜੀ,
ਆਹੋ, ਇਹ ਇਹ ਪਾ ਕੇ ਜ਼ਰੂਰੀ ਆ।
ਸਾਡੇ ਕੋਲ ਪੁਰਾਣੀਆਂ ਪਈਆਂ, ਨਵੀਆਂ ਵੀ ਪਈਆਂ, ਆਪਾਂ ਇਹਨਾਂ ਤੋਂ ਬਿਨਾਂ ਨਹੀਂ ਸਰਦਾਈ ਲਾਉਂਦੇ,
ਹੂੰ, ਇਹ ਡੇਲੀ ਲਾਉਂਦੇ ਡੇਲੀ?
ਡੇਲੀ ਲਾਈ ਦੀ ਜੀ।
ਚਲੋ ਠੀਕ ਆ ਜੀ।
ਹਾਂਜੀ ਹਾਂਜੀ, ਅੱਠ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਕਲੇਰ ਪੁਲ।
ਤੇ ਅੱਠ ਤੋਂ ਸਾਢੇ ਸੱਤ ਕਲੇਰ ਪੁੱਲ।
ਹਾਂਜੀ, ਤੇ ਕਿਰਪਾਲਤਾ ਕਰੋ ਆਉਣ ਦੀ, ਤੁਹਾਡੇ ਬੱਚੇ ਆ ਛੋਟੇ, ਵੀਰ ਵਾਂ, ਭਰਾ ਵਾਂ, ਜ਼ਰੂਰ ਆਓ।
ਬਸ ਜੀ, ਜ਼ਰੂਰ ਸਪੋਰਟ ਕਰੋ ਜੀ। ਜਿਹੜੇ ਠੰਡੇ ਪੀਂਦੇ ਜੇ, ਠੰਡੇ ਥਾਂ ਤੇ ਤੁਸੀਂ ਇਹ ਪੀ ਸਕਦੇ ਜੇ, ਤੇ ਜੇ ਤੁਹਾਨੂੰ ਉਹ ਇਤਰਾਜ਼ ਨਹੀਂ ਹੈ ਸੁੱਖੇ ਤੋਂ, ਤੇ ਇੱਕ ਹੋਰ ਇਹ ਜੁਗਾੜ ਤਿਆਰ ਕਰਦੇ ਆ, ਉਹ ਵੀ ਵੇਖ ਸਕਦੇ ਜੇ। ਅਸੀਂ ਤੇ ਤੁਹਾਨੂੰ ਇਹੋ ਸਲਾਹ ਦੇਵਾਂਗੇ ਵੀ ਉਹਦੇ ਤੋਂ ਬਗੈਰ ਹੀ ਪੀਓ, ਸ਼ਰਦਾਈ ਨੂੰ ਪੀਓ ਤੇ ਜ਼ਿੰਦਗੀ ਆਪਣੀ ਵਧੀਆ ਬਣਾਓ, ਕਿਉਂਕਿ ਹਾਈਜੀਨਿਕ ਇੱਕ ਮੇਰੇ ਮਨ 'ਚ ਕੰਸਰਨ ਹੁੰਦਾ ਸੀ ਵੀ ਹਾਈਜੀਨਿਕ ਨਹੀਂ ਕੰਮ ਤਿਆਰ ਨਹੀਂ ਹੁੰਦਾ, ਪਰ ਇਹਨਾਂ ਨੇ ਬਕਾਇਦਾ ਦਸਤਾਨੇ ਰੱਖੇ ਆ ਤੇ ਇਹ ਪਾ ਕੇ ਇਹੀ ਕੰਮ ਤਿਆਰ ਕਰਦੇ ਆ।
ਪੁਰਾਤਨ ਖੁਰਾਕ ਆ, ਪੁਰਾਤਨ ਖੁਰਾਕਾਂ ਵਾ ਜੀ,
ਹੂੰ
ਪੁਰਾਤਨ ਖੁਰਾਕ ਆ, ਪੁਰਾਤਨ ਖੁਰਾਕ ਆ।
ਹੂੰ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਸਾਡੇ ਗੁਰੂ ਘਰਾਂ ਦੀ।
ਚਲੋ ਠੀਕ ਆ ਜੀ, ਵੀਡੀਓ ਅਸੀਂ ਪਾਤੀ ਆ, ਤੁਹਾਡੇ ਨੰਬਰ ਤੇ ਭੇਜ ਦਾਂਗੇ, ਤੁਸੀਂ ਗਾਂਹ ਉਹਨੂੰ ਕਰ ਦਿਓ, ਸ਼ੇਅਰ ਵੀ ਕਰ ਦਿਓ।
ਠੀਕ ਹੈ ਜੀ।
ਠੀਕ ਆ, ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।